ਅੱਜ ਮੈਂ ਤੁਹਾਡੇ ਨਾਲ ਜਿਹੜਾ ਸੱਤ ਪੋਹ ਦਾ ਇਤਿਹਾਸ ਹੈ ਉਹ ਸਾਂਝਾ ਕਰਾਂਗਾ। ਗੁਰਦੁਆਰਾ ਪਰਿਵਾਰ ਵਿਛੋੜਾ ਤੋਂ ਸੱਤ ਕਿਲੋਮੀਟਰ ਅੱਗੇ ਜਾ ਕੇ ਇਹ ਅਸਥਾਨ ਹੈ। ਇਹ ਅਸਥਾਨ ਹੈ ਸ਼ਨ ਬਾਬਾ ਕੁਮਾ ਮਾਸ਼ਕੀ ਜੀ। ਬਾਬਾ ਕੁਮਾ ਮਾਸ਼ਕੀ ਜੀ ਜਿਹੜਾ ਸਰਸਾ ਨਦੀ ਦੇ ਉੱਤੇ ਬੇੜਾ ਪਾਰ ਕਰਵਾਉਣ ਦਾ ਕੰਮ ਕਰਦੇ ਸੀਗੇ। ਸੱਤ ਪੋਹ ਨੂੰ ਮਾਤਾ ਗੁਜਰੀ ਜੀ ਔਰ ਛੋਟੇ ਸਾਹਿਬਜ਼ਾਦੇ ਇਹਨਾਂ ਦੀ ਝੌਂਪੜੀ ਦੇਖਦੇ ਨੇ, ਇੱਥੇ ਰੁਕਦੇ ਨੇ। ਮਾਤਾ ਗੁਜਰੀ ਜੀ ਔਰ ਛੋਟੇ ਸਾਹਿਬਜ਼ਾਦੇ ਸੱਤ ਕਿਲੋਮੀਟਰ ਦਾ ਸਫ਼ਰ ਕਰਕੇ ਇਸ ਸਥਾਨ ਤੇ ਆਏ ਸੀਗੇ, ਕਿਉਂਕਿ ਛੇ ਪੋਹ ਨੂੰ ਕਿਲ੍ਹਾ ਛੱਡਿਆ, ਸਾਰੀ ਰਾਤ ਸਫ਼ਰ ਕਰਦੇ ਰਹੇ। ਅਗਲੇ ਦਿਨ ਸਿਰਫ ਇੰਨਾ ਕੁ ਹੀ ਸਫ਼ਰ ਕਰ ਪਾਏ, ਕਿਉਂਕਿ ਮਾਤਾ ਗੁਜਰੀ ਦੀ ਜਿਹੜੀ ਉਮਰ ਹੈ ਉਹ ਅੱਸੀ ਸਾਲ ਹੈ ਔਰ ਅੱਸੀ ਸਾਲ ਦੀ ਉਮਰ ਦੇ ਵਿੱਚ ਔਰ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਇਸ ਅਸਥਾਨ ਤੇ ਪਹੁੰਚਣਾ, ਠੰਡ ਦਾ ਟਾਈਮ ਹੈ, ਕੱਪੜੇ ਗਿੱਲੇ ਆ, ਤੁਸੀਂ ਅੰਦਾਜ਼ਾ ਲਗਾ ਸਕਦੇ ਵੀ ਉਸ ਟਾਈਮ ਮਾਹੌਲ ਕਿੱਦਾਂ ਦਾ ਹੋਏਗਾ। ਤੇ ਉਸ ਤੋਂ ਬਾਅਦ ਬਾਬਾ ਕੁਮਾ ਮਾਸ਼ਕੀ ਜੀ ਨੇ ਆਪਣੀ ਝੌਂਪੜੀ ਰਾਤ ਕੱਟਣ ਦੇ ਲਈ ਲਈ ਤੇ ਮਾਤਾ ਲక్ష్ਮੀ ਜੀ ਨੇ ਉਹਨਾਂ ਨੂੰ ਪ੍ਰਸ਼ਾਦਾ ਛਕਾਇਆ ਸੀਗਾ। ਇਸ ਅਸਥਾਨ ਤੇ ਆ ਕੇ ਆਪਾਂ ਆਪਣੇ ਜਵਾਕਾਂ ਨੂੰ, ਆਪਣੇ ਬੱਚਿਆਂ ਨੂੰ ਜੋ ਪੁਰਾਣਾ ਇਤਿਹਾਸ ਹੈ ਉਹਦੇ ਬਾਰੇ ਜਾਣੂ ਕਰਵਾ ਸਕਦੇ ਹਾਂ। ਇਹ ਸੱਤ ਕਿਲੋਮੀਟਰ ਦੂਰ ਸਥਾਨ ਹੈ ਜੀ, ਪਰਿਵਾਰ ਵਿਛੋੜਾ ਜਿਹੜਾ ਗੁਰਦੁਆਰਾ ਸਾਹਿਬ ਆ ਉਸ ਤੋਂ ਜੀ।